Anmol Virk ਜੀ ਸੁਰਾਂ ਦੇ ਸਰਨਾਮੇ ਨਾਲ ਖੂਬਸੂਰਤ ਹਾਜ਼ਰੀ ਲੈ ਕੇ ਅੱਜ ਆਵਾਜ਼ ਵਾਲੇ ਨਾਲ ਮੈਡਮ Anmol Virk ਜੀ। ਖੂਬਸੂਰਤ ਹਾਜ਼ਰੀ ਦੇ ਨਾਲ ਸਤਿਗੁਰਾਂ ਦੇ ਕਦਮਾਂ 'ਚ ਮੈਡਮ Anmol Virk ਜੀ।
ਬੈਠ ਜਾਓ, ਬੈਠ ਜਾਓ ਭੈਣ ਜੀ, ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਓ ਪਲੀਜ਼। ਜਿਹੜੇ ਵੀਰ ਸਾਡੇ ਰਸਤੇ ਦੇ ਵਿੱਚ ਖੜੇ ਆ ਉਹਨਾਂ ਨੂੰ ਵੀ ਰਿਕੁਐਸਟ ਆ। ਸੋ ਬਹੁਤ ਸੋਹਣਾ ਅਰੇਂਜਮੈਂਟ ਕੀਤਾ ਹੋਇਆ, ਬੈਠਣ ਦੀ ਕਿਰਪਾਲਤਾ ਕਰੋ, ਆ ਕੇ ਰਸਤਾ ਛੱਡ ਦਿਓ ਪਲੀਜ਼। ਭਾਜੀ ਤੁਸੀਂ ਵੀ ਆ ਜਾਓ, ਜਿਹੜੇ ਇੱਧਰ ਲੈਫਟ ਸਾਈਡ ਖੜੇ ਵੀਰ ਪੰਡਾਲ ਦੇ ਵਿੱਚ ਬੈਠ ਜਾਓ ਸਾਰੇ ਜਾਣੇ। ਤੇ ਹੁਕਮ ਤੁਹਾਡੇ ਆ, ਫਰਮਾਇਸ਼ਾਂ ਤੁਹਾਡੀਆਂ, ਤੇ ਅਸੀਂ ਲਗਾਤਾਰ ਆਪ ਜੀ ਦੀ ਸੇਵਾ 'ਚ ਹਾਜ਼ਰ ਹਾਂ, ਕਿਉਂਕਿ ਅਸੀਂ ਕੋਈ ਕਲਾਕਾਰ ਨਹੀਂ ਬਣ ਕੇ ਆਏ, ਇਹ ਸਾਨੂੰ ਸੇਵਾਦਾਰੀ ਮਿਲੀ ਹੈ ਇਸ ਸਟੇਜ ਦੀ। ਬੜੀ ਮਾਣ ਵਾਲੀ ਗੱਲ ਹੈ ਸਾਡੇ ਲਈ, ਤੁਸੀਂ ਸਾਨੂੰ ਯਾਦ ਕੀਤਾ। ਤੇ ਸਾਡੇ ਪੂਰੇ ਸੰਗੀਤਕ ਪਰਿਵਾਰ ਦੀ ਤਰਫੋਂ ਇੱਕ ਵਾਰ ਫਿਰ ਤੋਂ 647ਵੇਂ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਜੀ। ਤੇ ਆਓ ਤੁਹਾਡੇ ਪਿਆਰੇ ਹੁਕਮ, ਪਿਆਰੀਆਂ ਫਰਮਾਇਸ਼ਾਂ ਦੇ ਨਾਲ ਸਤਿਗੁਰਾਂ ਦੇ ਕਦਮਾਂ ਦੇ ਵਿੱਚ ਮੈਡਮ Anmol Virk ਜੀ।
ਹੈਲੋ ਜੀ, ਹੈਲੋ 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 ਜੀ, ਹੈਲੋ। ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਸਾਰੀ ਸੰਗਤ ਪਹਿਲਾਂ ਇੱਕ ਵਾਰੀ ਗੱਜ ਕੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਜੈ ਗੁਰੂਦੇਵ, ਧੰਨ ਗੁਰੂਦੇਵ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਹਾਂਜੀ, ਕਿਉਂਕਿ ਜਿਹੜੀਆਂ ਹਾਜ਼ਰੀਆਂ ਸਭਨਾਂ ਦੀਆਂ ਹੀ ਹਾਜ਼ਰੀਆਂ ਕਾਂਸ਼ੀ ਵਾਲੇ ਮਾਹੀ ਦੇ ਚਰਨਾਂ ਦੇ ਵਿੱਚ ਲੱਗਣੀਆਂ ਚਾਹੀਦੀਆਂ, ਕਿਉਂਕਿ ਆਪਾਂ ਸਾਰਾ ਨਗਰ ਵਾਸੀ, ਸਮੂਹ ਸੰਗਤ, ਸਮੁੱਚੀ ਪੰਚਾਇਤ, ਪ੍ਰਬੰਧਕ ਕਮੇਟੀ ਰਲ ਮਿਲ ਕੇ ਆਪਾਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਉਹਨਾਂ ਦੇ ਚਰਨਾਂ ਦੇ ਵਿੱਚ ਬਿਰਾਜਮਾਨ ਹੋ। ਯੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ।
ਕਿਉਂਕਿ ਜਦੋਂ ਆਪਾਂ ਇਸ ਦਿਨ ਦੀ ਵੇਟ ਕਰਦੇ ਆ ਤੇ ਮਸਾਂ ਮਸਾਂ ਦਿਨ ਆਉਂਦਾ। ਤੁਸੀਂ ਕਰਮਾਂ ਵਾਲੇ ਹੋ, ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਕਿ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਘੜੀਆਂ ਪ੍ਰਾਪਤ ਕਰਨ ਦਾ, ਖੁਸ਼ੀਆਂ ਪ੍ਰਾਪਤ ਕਰਨ ਦਾ ਮੌਕਾ ਮਿਲਦਾ ਹੈ। ਤੁਸੀਂ ਬਹੁਤ ਕਰਮਾਂ ਵਾਲੇ ਲੋਕ ਹੋ, ਬਹੁਤ ਭਾਗਾਂ ਵਾਲੇ, ਸੂਝਵਾਨ ਪੰਚਾਇਤ ਨਗਰ ਵਾਸੀ, ਪ੍ਰਬੰਧਕ ਕਮੇਟੀ ਤੇ ਪ੍ਰਧਾਨ ਸਾਹਿਬ ਹਰਮੇਸ਼ ਲਾਲ ਜੀ ਤੇ ਉਹਨਾਂ ਦੇ ਨਾਲ ਸਰਪੰਚ ਸਾਹਿਬਾਨ ਤੀਰਥ ਰਾਮ ਜੀ, ਪ੍ਰਿੰਸੀਪਲ ਆਤਮਾ ਰਾਮ ਜੀ, ਲੇਖਰਾਜ ਜੀ, ਨਿਰਮਲ ਸਿੰਘ ਢਾਡੀ ਜੀ ਜਿਹੜੇ ਕਿ ਸਾਨੂੰ ਪਹਿਲੇ ਅੰਦਰ ਮਿਲ ਕੇ ਗਏ ਆ, ਅਸ਼ਵਨੀ ਕੁਮਾਰ ਜੀ, ਡਾਕਟਰ ਪਰਮਜੀਤ ਜੀ, ਸਰਦਾਰੀ ਲਾਲ ਜੀ, ਕਿਉਂਕਿ ਇਹਨਾਂ ਨੇ ਬਹੁਤ ਹੀ ਲੰਮੇ ਟਾਈਮ ਤੋਂ ਸਤਿਗੁਰਾਂ ਦੇ ਜਨਮ ਦਿਹਾੜੇ ਦੀਆਂ ਸੇਵਾ ਦੇ ਵਿੱਚ ਘੜੀਆਂ ਲਾਈਆਂ ਨੇ। ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਦੇ ਦਿਲੋਂ ਕਾਮਨਾ, ਜੋ ਦਿਲ ਦੀ ਇੱਛਾ ਭਾਵਨਾ ਹੈ, ਜ਼ਰੂਰ ਪੂਰੀ ਕਰਨਗੇ। ਤੇ ਤੁਸੀਂ ਜਿੰਨੀ ਵੀ ਸੰਗਤ ਹੈ ਹੁੰਮ ਹਮਾ ਕੇ ਸਤਿਗੁਰੂ ਦੇ ਗੁਰਪੁਰਬ ਤੇ ਪਹੁੰਚੀ ਹੈ, ਕਿਉਂਕਿ ਕਿਸੇ ਨੇ 5000 ਦਿੱਤਾ, ਕਿਸੇ ਨੇ 1100 ਦਿੱਤਾ, ਕਿਸੇ ਨੇ 500 ਦਿੱਤਾ, ਕਿਸੇ ਨੇ 100 ਹੀ ਦਿੱਤਾ, ਕਿਸੇ ਨੇ 50 ਹੀ ਦਿੱਤੇ, ਪਰ ਜਿੰਨੇ ਜੋ ਜਿੰਨਾ ਪਹੁੰਚ ਹੁੰਦੀ ਆ ਹਰੇਕ ਇਨਸਾਨ ਦੀ, ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਹੈ। ਹਿੱਸਾ ਨਹੀਂ ਆਪਾਂ ਕਹਿ ਸਕਦੇ, ਆਪਾਂ ਦਾਨ ਪੁੰਨ ਕਹਿ ਸਕਦੇ ਹਾਂ, ਲੰਗਰ ਭੰਡਾਰੇ ਚੱਲਦੇ ਆ, ਇਹ ਗੁਰਾਂ ਦੇ ਗੁਰਪੁਰਬ ਮਨਾਉਂਦੇ ਆ, ਇਹਨਾਂ ਦੇ ਖਰਚੇ ਵੀ ਕਾਫੀ ਹੁੰਦੇ ਆ, ਕਿਉਂਕਿ ਅੱਜ ਅਸੀਂ ਇਹਨਾਂ ਦੀ ਬਦੌਲਤ ਐਨੇ ਜੋਗੇ ਹੋਏ ਆ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ। ਪੇਸ਼ ਕਰਨ ਜਾ ਰਹੀ ਹੈ ਗੁਰੂ ਜੀ ਦੇ ਚਰਨਾਂ ਦੇ ਵਿੱਚ ਸ਼ਬਦ ਦੇ ਨਾਲ ਹਾਜ਼ਰੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠੇ ਪਾਠੀ ਸਹਿਬਾਨ, ਜੋ ਢਾਡੀ ਜਥੇ ਜਿਨ੍ਹਾਂ ਨੇ ਹਾਜ਼ਰੀਆਂ ਲਾਈਆਂ ਨੇ, ਇਹਨਾਂ ਨੂੰ ਵੀ ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਬਹੁਤ ਵੱਡੀ ਹਾਜ਼ਰੀ ਹੁੰਦੀ ਹੈ ਇਹਨਾਂ ਦੀ। ਇੱਕ ਵਾਰੀ ਫੇਰ ਜੈ ਗੁਰੂਦੇਵ। ਹਰਮੇਸ਼ ਲਾਲ ਜੀ, ਤੇ ਜਿਨ੍ਹਾਂ ਨੇ ਕਿ ਬਹੁਤ ਹੀ ਵੱਡਾ ਸਾਡੇ ਨਵੇਂ ਸ਼ਹਿਰ ਦੇ ਵਿੱਚ ਪਹੁੰਚੇ, ਕਹਿੰਦੇ ਕਿ ਅਸੀਂ 2-3 ਸਾਲ ਤੋਂ ਤੁਹਾਡੇ ਨਾਲ ਕਨੈਕਟ ਕਰਦੇ ਸੀਗੇ, ਤੇ ਜਿੰਨਾ ਮਰਜ਼ੀ ਕਨੈਕਟ ਕਰੀ ਜਾਓ ਜੀ, ਜਦੋਂ ਉਹਦੀ ਕਿਰਪਾ ਹੋਣੀ ਹੈ ਫਿਰ ਤੁਸੀਂ ਕਰਿਓ ਨਾ ਕਰਿਓ, ਫੋਨ ਇੱਕ ਕਰਨੇ ਦੀ ਦੇਰ ਹੈ, ਫਿਰ ਤਾਂ ਬੰਦਾ ਆਪੇ ਹੀ ਉਹਨਾਂ ਦੀ ਮਿਹਰ ਹੋ ਜਾਂਦੀ ਹੈ। ਲਓ ਹਾਜ਼ਰੀ।
ਹਰ ਸੋ ਹੀਰਾ ਛੱਡ ਕੇ ਤੇ ਕਰੇ ਆਨ ਕੀ ਆਸ। ਤੈ ਨਰ ਦੋਜਖ ਜਾਏਂਗੇ, ਤੇ ਸਤ ਪਾਖੈ ਰਵਿਦਾਸ। ਨੀਚੋ ਊਚ ਕਰੇ ਮੇਰਾ ਗੋਬਿੰਦ, ਨੀਚੋ ਊਚ ਕਰੇ ਮੇਰਾ ਗੋਬਿੰਦ। ਕਾਹੂ ਸੇ ਨਾ ਡਰੈ, ਕਾਹੂ ਸੇ ਨਾ ਡਰੈ, ਨੀਚੋ ਊਚ ਕਰੇ ਮੇਰਾ ਗੋਬਿੰਦ। ਨੀਚੋ ਊਚ ਕਰੇ ਮੇਰਾ ਗੋਬਿੰਦ। ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ। ਮਾਥੇ ਛਤਰ ਧਰੈ, ਨੀਚੋ ਊਚ ਕਰੇ ਮੇਰਾ ਗੋਬਿੰਦ, ਨੀਚੋ। ਕਾਹੂ ਸੇ ਨਾ ਡਰੈ, ਨੀਚੋ ਊਚ ਕਰੇ ਮੇਰਾ ਗੋਬਿੰਦ।
ਜਾਕੀ ਛੋਟ ਜਗਤ ਕੋ ਲਾਗੈ, ਜਾਕੀ ਛੋਟ ਜਗਤ ਕੋ ਲਾਗੈ, ਪਰ ਤੂੰ ਹੀ ਤਰੈ ਨੀਚੋ ਊਚ ਕਰੇ ਮੇਰਾ। ਕਾਹੂ ਸੇ ਨਾ ਡਰੈ, ਨੀਚੋ ਊਚ ਕਰੇ ਮੇਰਾ ਗੋਵਿੰਦ, ਨੀਚੋ। ਨਾਮਦੇਵ ਕਬੀਰ ਤ੍ਰਿਲੋਚਨ, ਨਾਮਦੇਵ ਕਬੀਰ ਤ੍ਰਿਲੋਚਨ, ਸਦਨਾ ਸੈਨ ਤਰੈ ਨੀਚੋ। ਕਾਹੂ ਸੇ ਨਾ ਡਰੈ, ਨੀਚੇ ਊਚ ਕਰੇ ਮੇਰਾ ਗੋਵਿੰਦ, ਕਰੇ ਮੇਰਾ ਗੋਵਿੰਦ।
ਐਸੀ ਲਾਲ ਤੁਧ ਬਿਨ ਕੌਣ ਕਰੇ, ਐਸੀ ਲਾਲ ਤੁਧ ਬਿਨ ਕੌਣ ਕਰੇ। ਜੀਉ ਸਭੈ ਸਰੈ, ਨੀਚੇ ਊਚ ਕਰੇ ਮੇਰਾ, ਨੀਚੇ ਊਚ ਕਰੇ ਮੇਰਾ, ਕਾਹੂ ਸੇ ਨਾ ਸੇ ਨ ਡਰੈ। ਐਸੀ ਕਰੇ ਮੇਰਾ ਗੋਬਿੰਦ ਨੀਚੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਸਭੈ ਸਰੈ। ਨੀਚੇ ਊਚ ਕਰੇ ਮੇਰਾ ਗੋਵਿੰਦ, ਨੀਚੇ ਊਚ ਕਰੇ ਮੇਰਾ ਗੋਵਿੰਦ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂਦੇਵ ਧੰਨ ਗੁਰੂਦੇਵ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ ਪਹੁੰਚੀਆਂ ਸਭ ਸੰਗਤਾਂ ਨੂੰ ਤੁਹਾਡੇ ਆਪਣੇ Anmol Virk ਵੱਲੋਂ ਬਹੁਤ ਬਹੁਤ ਮੁਬਾਰਕਾਂ।
ਮੇਰੀ ਪੂਰੀ ਟੀਮ ਵੱਲੋਂ ਸਾਰੀ ਸੰਗਤ ਨੂੰ, ਸਮੁੱਚੀ ਪੰਚਾਇਤ, ਪੂਰਾ ਨਗਰ ਵਾਸੀ ਜੋ ਵੀ ਸੰਗਤ ਪਹੁੰਚੀ ਹੋਈ ਹੈ, ਜਿੱਥੇ ਜਿੱਥੇ ਤੱਕ ਆਵਾਜ਼ ਜਾਂਦੀ ਹੈ, ਸ਼੍ਰੀ Guru Ravidass Maharaj ji ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ, ਲੱਖ ਲੱਖ ਵਧਾਈਆਂ ਤੁਹਾਡੀ ਆਪਣੀ Anmol Virk ਵੱਲੋਂ। ਲਓ ਪੇਸ਼ ਕਰਨ ਜਾ ਰਹੀ ਹਾਂ। ਜਿਸ ਵੇਲੇ ਮਾਤਾ ਕਲਸ਼ਾ ਦੇ ਘਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਅਵਤਾਰ ਧਾਰਿਆ, ਉਸ ਵੇਲੇ ਦੀ ਇੱਕ ਛੋਟੀ ਜਿਹੀ ਆਕਾਸ਼ਬਾਣੀ ਜੋ ਗੱਲ ਜਾਵੇ ਨਾ ਲਕੋਈ, ਜੋ ਆਕਾਸ਼ਬਾਣੀ ਹੋਈ, ਇਨਸਾਨੀ ਜਾਮਾ ਜਿਉਣਾ ਮੈਂ ਸਿਖਾ ਦਊਂਗਾ, ਮੈਂ ਤੇਰੇ ਘਰ ਵਿੱਚ ਆ ਕੇ ਊਚ ਨੀਚ ਵਾਲਾ ਭਰਮ ਮਿਟਾ ਦਊਂਗਾ। ਧੰਨ ਧੰਨ ਮਾਤਾ ਕਲਸ਼ਾ ਜੀ ਦੇ, ਕਿਉਂਕਿ ਦੁਪਹਿਰ ਦਾ ਟਾਈਮ ਜਦੋਂ ਘਰ ਦੇ ਵਿੱਚ ਆਰਾਮ ਕਰੇ, ਉਸ ਵੇਲੇ ਉਹਨਾਂ ਦੇ ਅੱਖ ਬੰਦ ਕਰਦਿਆਂ ਹੀ ਉਹਨਾਂ ਨੂੰ ਆਕਾਸ਼ਬਾਣੀ ਹੋਈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕੰਨ ਦੇ ਵਿੱਚ ਕੀ ਆਵਾਜ਼ ਆਈ ਹੈ ਕਿ ਮਾਂ ਤੂੰ ਡੋਲ ਨਾ, ਤੂੰ ਘਬਰਾ ਨਾ, ਇਹ ਸਾਰਾ ਊਚ ਨੀਚ ਵਾਲਾ ਭਰਮ ਮਿਟਾ ਦੂੰਗਾ ਮੈਂ ਤੇਰੇ ਘਰ ਪੈਦਾ ਹੋ ਕੇ। ਉਸ ਜੋ ਵੀ ਲੋਕ ਊਚ ਨੀਚ ਦਾ ਵੇਰਵਾ ਕਰਦੇ ਨੇ, ਸਭ ਦੁਨੀਆ ਇੱਕੋ ਜਿਹੀ ਹੋ ਜਾਊਗੀ। ਉਸ ਵੇਲੇ ਆਕਾਸ਼ਬਾਣੀ ਦਾ ਇੱਕ ਸ਼ਬਦ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਗੱਲ ਜਾਵੇ ਨਾ ਲਕੋਈ, ਜੋ ਆਕਾਸ਼ਬਾਣੀ ਹੋਈ, ਇਨਸਾਨੀ ਜਾਮਾ ਜਿਉਣਾ ਮੈਂ ਸਿਖਾ ਦੂੰਗਾ, ਮੈਂ ਤੇਰੇ ਘਰ ਵਿੱਚ ਆ ਕੇ ਮਾਂ ਊਚ ਨੀਚ ਵਾਲਾ ਭਰਮ ਮਿਟਾ ਦੂੰਗਾ, ਮੈਂ ਤੇਰੇ ਘਰ ਵਿੱਚ ਆ ਕੇ। ਮਾਤਾ ਕਲਸ਼ਾ ਜੀ ਦੀ ਆਕਾਸ਼ਬਾਣੀ। ਗੱਲ ਜਾਵੇ ਨਾ ਲਕੋਈ ਜੋ ਆਕਾਸ਼ਬਾਣੀ ਹੋਈ, ਗੱਲ ਜਾਵੇ ਨਾ ਲਕੋਈ ਜੋ ਆਕਾਸ਼ਬਾਣੀ ਹੋਈ, ਇਨਸਾਨੀ ਜਾਮਾ ਜਿਉਣਾ ਮੈਂ ਸਿਖਾ ਦੂੰਗਾ, ਮੈਂ ਤੇਰੇ ਘਰ ਵਿੱਚ ਆ ਕੇ ਊਚ ਨੀਚ ਵਾਲਾ ਭਰਮ ਮਿਟਾ ਦੂੰਗਾ, ਮੈਂ ਤੇਰੇ ਘਰ ਵਿੱਚ ਆ ਕੇ। ਊਚ ਨੀਚ ਵਾਲਾ ਭਰਮ ਮਿਟਾ ਦੂੰਗਾ, ਮੈਂ ਤੇਰੇ ਘਰ ਆ ਕੇ। ਕੁੱਕੜ ਦੇ ਘੋੜੇ ਤੇ ਪੰਖੜੀ ਕਰ ਜਾਣਗੇ, ਤੇਰੇ ਹੀ ਪੁੱਤਰ ਨਾ ਪੰਡਤ ਖਾਣਾ ਖਾਣਗੇ। ਕੁੱਕੜ ਦੇ ਘੋੜੇ ਤੇ ਪੰਖੜੀ, ਤੇਰੇ ਹੀ ਪੁੱਤਰ ਨਾ ਪੰਡਤ ਖਾਣਾ ਖਾਣਗੇ। ਤੋਹੀ ਮੋਹੀ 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 ਮੈਂ ਖਾ ਦੂੰਗਾ ਮੈਂ ਤੇਰੇ ਘਰ ਵਿੱਚ ਆ ਕੇ। ਊਚ ਨੀਚ ਵਾਲਾ ਭਰਮ ਪਟਾ ਦੂੰਗਾ ਮੈਂ ਤੇਰੇ ਘਰ ਵਿੱਚ ਆ ਕੇ। ਕਰਦੇ ਦਿਖਾਵਾ ਜੱਟੂ ਇੱਕ ਗਲ ਪਾ ਕੇ, ਕਚਹਿਰੀ 'ਚ ਦਿਖਾਊਂਗਾ ਮੈਂ ਚਾਰੇ ਜੱਟੂ ਜਾ ਕੇ। ਕਰਦੇ ਦਿਖਾਵਾ ਜੱਟੂ ਇੱਕ ਗਲ, ਕਚਹਿਰੀ 'ਚ ਦਿਖਾਊਂਗਾ ਮੈਂ ਚਾਰੇ ਜੱਟੂ ਜਾ ਕੇ। ਉਦੋਂ ਸੁੱਤੀ ਹੋਈ ਕੌਮ ਨੂੰ ਜਗਾ ਦੂੰਗਾ ਮੈਂ ਤੇਰੇ ਘਰ ਵਿੱਚ ਆ ਕੇ। ਊਚ ਨੀਚ ਵਾਲਾ ਭਰਮ ਪਟਾ ਦੂੰਗਾ ਮੈਂ ਤੇਰੇ ਘਰ ਵਿੱਚ ਆ ਕੇ। ਭੁੱਲ ਗਏ ਨੇ ਰੱਬ ਇਹ ਠੱਗੀਆਂ ਨੇ ਕਰਕੇ, ਬਾਦਲ ਅਮਰੀਕ ਵਾਂਗੂ ਹਾਮੀ ਰਹਿਣ ਵਾਲੇ। ਭੁੱਲ ਗਏ ਨੇ ਰੱਬ ਇਹ ਠੱਗੀਆਂ ਨੇ, ਬਾਦਲ ਅਮਰੀਕ ਵਾਂਗੂ ਹਾਮੀ ਰਹਿਣ ਭਰਦੇ। ਸੱਪ ਕੁੱਤਿਆਂ ਨੂੰ ਮੋਮ ਸਮਝਾ ਦੂੰਗਾ ਮੈਂ ਤੇਰੇ। ਊਚ ਨੀਚ ਵਾਲਾ ਭਰਮ ਮਿਟਾ ਦੂੰਗਾ ਮੈਂ ਤੇਰੇ ਘਰ ਵਿੱਚ ਆ ਕੇ। ਜੈ ਗੁਰੂਦੇਵ, ਧੰਨ ਗੁਰੂਦੇਵ। ਜਿੰਨੀ ਵੀ ਸਮੂਹ ਸੰਗਤ ਬੈਠੀ ਹੈ, ਇਹ ਨਿਮਾਣੀ ਜਿਹੀ ਨੂੰ ਹਾਜ਼ਰੀ ਤੋਂ ਖੁਸ਼ ਹੋ ਕੇ ਬਹੁਤ ਸਾਰਾ ਮਾਣ ਇਨਾਮ ਦੇ ਕੇ ਗਏ ਨੇ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ, ਉਹਨਾਂ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੀ ਹਾਂ, ਕਿਉਂਕਿ ਜਿੱਥੋਂ ਜਿੱਥੋਂ ਵੀ ਇਹ ਦਮੜੇ ਆਏ ਹੈ, ਮਾਇਆ ਆਈ ਹੈ, ਇਹ ਮੇਰੇ ਸੱਚੇ ਪਾਤਸ਼ਾਹ ਜੀ ਉਸ ਮਾਇਆ ਨੂੰ ਇੰਨੇ ਖਜ਼ਾਨਿਆਂ ਦੇ ਨਾਲ ਭਰਪੂਰ ਕਰਦੇ, ਕਿਉਂਕਿ ਇਹਨਾਂ ਨੂੰ ਰੱਖਣ ਦੀ ਵੀ ਥਾਂ ਨਾ ਮਿਲੇ, ਰੱਖ ਰੱਖ ਕੇ ਭੁੱਲ ਜਾਂਦੇ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਗਿਆਨੀ ਨਿਰਮਲ ਸਿੰਘ ਔਜਲਾ ਜੀ, ਕਿਉਂਕਿ ਉਹ ਸਾਨੂੰ ਪਹਿਲੇ ਹੀ ਅੰਦਰ ਬੈਠਿਆਂ ਨੂੰ 500 ਰੁਪਇਆ ਦੇ ਕੇ ਗਏ ਨੇ। ਸ਼ੁਕਰਗੁਜ਼ਾਰ ਕਰਦੀ ਹਾਂ। ਜਿੱਥੋਂ ਜਿੱਥੋਂ ਵੀ ਮਾਇਆ ਆਈ ਹੈ, ਉਹ ਮੇਰੇ ਕਾਂਚੀ ਵਾਲੇ ਮਾਹੀ ਐਨੇ ਭਾਗ ਲਾ ਦੇਣ, ਕਿਉਂਕਿ ਉਹ ਖਜ਼ਾਨੇ ਐਨੇ ਭਰ ਜਾਣ, ਰੱਖਣ ਨੂੰ ਜਗ੍ਹਾ ਨਾ ਮਿਲੇ। ਜੈ ਗੁਰੂਦੇਵ, ਧੰਨ ਗੁਰੂਦੇਵ। ਬਹੁਤ ਸਾਰਾ ਮਾਣ ਆਇਆ, ਸ਼ੁਕਰੀਆ, thanks ਜੀ। ਉਸ ਵੇਲੇ ਦੀ ਗੱਲ ਕਰਨ ਜਾ ਰਹੀ ਹਾਂ ਜਿਸ ਵੇਲੇ ਉਸ ਕਲਸ਼ਾ ਮਾਤਾ ਦੀ ਆਕਾਸ਼ਬਾਣੀ ਪੂਰੀ ਹੋਈ ਹੈ। ਸਮਾਂ ਬੀਤਦਾ ਗਿਆ ਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸ਼੍ਰੀ ਗੋਵਰਧਨ ਨਗਰੀ ਦੇ ਵਿੱਚ ਆਪਣਾ ਅਵਤਾਰ ਧਾਰਿਆ। ਉਸ ਵੇਲੇ ਦੀ ਜੋ ਮਾਤਾ ਕਲਸ਼ਾ ਦੇ ਕੋਲ ਜੋ ਦਾਈ ਸੀ ਬੀਬੀ ਭਾਨੀ, ਅੱਖਾਂ ਤੋਂ ਅੰਨ੍ਹੀ ਸੀ। ਜਿਸ ਵੇਲੇ ਧੰਨ ਧੰਨ ਸ਼੍ਰੀ Guru Ravidass Maharaj ji ਦੇ ਅਵਤਾਰ ਧਾਰਨ ਤੇ ਉਸ ਮਾਤਾ ਬੀਬੀ ਭਾਨੀ ਨੇ ਗੁਰੂ ਜੀ ਦੇ ਪਿੰਡੇ ਨੂੰ ਸਪਰਸ਼ ਕੀਤਾ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੋਸ਼ਨੀ ਆ ਗਈ, ਨੂਰ ਆ ਗਿਆ। ਜੈ ਗੁਰੂਦੇਵ, ਧੰਨ ਗੁਰੂਦੇਵ। ਕਿਉਂਕਿ ਉਹ ਉਸ ਵੇਲੇ ਦੀ ਦਾਈ ਬੀਬੀ ਭਾਨੀ ਅੱਖਾਂ ਦੇ ਵਿੱਚ ਨੂਰ ਆ ਗਿਆ, ਰੋਸ਼ਨੀ ਆ ਗਈ ਤੇ ਉਸ ਵੇਲੇ ਦੀ ਖੁਸ਼ੀ ਨੂੰ ਇਜ਼ਹਾਰ ਕਰਦੀ ਹੋਈ ਬਾਹਰ ਮਹੱਲੇ ਵਾਸੀਆਂ ਨੂੰ ਤੇ ਘਰ ਵਾਲੇ ਪਰਿਵਾਰ ਨੂੰ ਖੁਸ਼ੀ ਦੇ ਵਿੱਚ ਕੀ ਕਹਿੰਦੀ ਆ ਕਿ ਲਓ ਇੱਕ ਸ਼ਬਦ ਦੇ ਰਾਹੀਂ ਪੇਸ਼ ਕਰਦੀ ਹਾਂ, ਕਿਉਂਕਿ ਇਹ ਸਾਰੇ ਸ਼ਬਦ ਸਾਡੀਆਂ ਆਈਆਂ ਹੋਈਆਂ ਕੈਸਟਾਂ ਦੇ ਵਿੱਚ ਰਿਕਾਰਡ ਹੋ ਚੁੱਕੇ ਆ। ਜਦੋਂ ਵੀ ਤੁਸੀਂ ਮਰਜ਼ੀ YouTube ਤੋਂ ਕੱਢ ਸਕਦੇ ਹੋ, ਸੁਣ ਸਕਦੇ ਹੋ।
ਗਰੀਬਾਂ ਦਾ ਮਸੀਹਾ ਆਇਆ ਕਾਂਸ਼ੀ ਵਿੱਚ ਰੱਬ, ਇਨਸਾਨੀ ਜਾਮਾ ਪਾਇਆ ਜੀ ਮੁਕਾਊ ਸਾਰੇ ਜੱਬ। ਉਸ ਵੇਲੇ ਦੀ ਬੀਬੀ ਭਾਨੀ ਦਾਈ ਕੀ ਗੱਲ ਕਰਦੀ ਹੈ ਨਗਰ ਵਾਸੀਆਂ ਦੇ ਨਾਲ, ਪਰਿਵਾਰ ਦੇ ਨਾਲ। ਗਰੀਬਾਂ ਦਾ ਮਸੀਹਾ ਆਇਆ ਕਾਂਸ਼ੀ ਵਿੱਚ ਰੱਬ, ਇਨਸਾਨੀ ਜਾਮਾ ਪਾਇਆ ਜੀ ਮੁਕਾਊ ਸਾਰੇ ਜੱਬ। ਝੂਠ ਬੋਲਦੀ ਨਾ ਗੱਲ ਕਰਾਂ ਸੱਚ ਦੀ, ਕਾਂਸ਼ੀ ਵਿੱਚ ਰੱਬ ਆਇਆ ਕਲਸ਼ਾ ਦੇ ਘਰ, ਹੋਈ ਮੈਂ ਸਜਾਖੀ ਬੀਬੀ ਦੱਸਦੀ। ਗਰੀਬਾਂ ਦਾ ਮਸੀਹਾ ਆਇਆ ਕਾਂਸ਼ੀ ਵਿੱਚ ਰੱਬ, ਇਨਸਾਨੀ ਜਾਮਾ ਪਾਇਆ ਜੀ ਮੁਕਾਊ ਸਾਰੇ ਜੱਬ। ਗਰੀਬਾਂ ਦਾ ਮਸੀਹਾ ਆਇਆ, ਇਨਸਾਨੀ ਜਾਮਾ ਪਾਇਆ ਜੀ ਝੂਠ ਬੋਲਦੀ ਨਾ ਗੱਲ ਕਰਾਂ ਸੱਚ ਦੀ। ਕਾਂਸ਼ੀ ਵਿੱਚ ਰੱਬ ਆਇਆ ਕਲਸ਼ਾ ਦੇ ਘਰ, ਹੋਈ ਮੈਂ ਸਜਾਖੀ ਭਾਨੀ ਦੱਸਦੀ। ਕਾਂਸ਼ੀ ਵਿੱਚ ਰੱਬ ਆਇਆ ਕਲਸ਼ਾ ਦੇ ਘਰ, ਹੋਈ ਮੈਂ ਸਜਾਖੀ ਭਾਨੀ ਦੱਸਦੀ। ਜੈ ਗੁਰੂ ਦੇ ਮੇਰੀ ਵੇਖੀ ਨਾ ਜਹਾਨ ਤੇ, ਮਾਤ ਵਿੱਚ ਰੱਬ ਮੇਰੀ ਏ ਜਵਾਨ ਤੇ।